ਬੀਤੇ ਦਿਨ Hosanna Punjabi Ministry Church Khappar Kheri Bishop Doctor Sukhdev Sandhu ji ਅਗਵਾਈ ਹੇਠ ਪਾਸਟਰ ਸਾਹਿਬਾਨ ਤੇ ਪੰਜਾਬ ਭਰ ਤੋਂ ਕ੍ਰਿਸਚੀਅਨ ਲੀਡਰਸ ਦੀ ਸਭਾ ਬੁਲਾਈ ਗਈ, ਜਿਸ ਵਿੱਚ ਹੋਸਨਾ ਮਿਨਿਸਟਰੀ ਦੇ ਪ੍ਰੈਜ਼ੀਡੈਂਟ ਗੁਰਸੇਵਕ ਗਿੱਲ ਜੀ ਵੱਲੋਂ ਆਪਣੇ ਜਨਮ ਦਿਨ ਨੂੰ ਪ੍ਰਭੂ ਯਿਸੂ ਮਸੀਹ ਜੀ ਦੀ ਹਜ਼ੂਰੀ ਵਿੱਚ ਤੇ ਸਾਰੇ ਪਾਸਟਰ ਸਾਹਿਬਾਨ ਤੇ ਕ੍ਰਿਸਚੀਅਨ ਲੀਡਰਸ ਨਾਲ ਮਿਲ ਕੇ ਮਨਾਇਆ ਗਿਆ ਤੇ ਆਪਣੇ ਜਨਮ ਦਿਨ ਦਾ ਕੇਕ ਵੀ ਕੱਟਿਆ ਗਿਆ। ਪਹੁੰਚੇ ਹੋਏ ਪਾਸਟਰ ਸਾਹਿਬਾਨ ਤੇ ਕ੍ਰਿਸਚੀਅਨ ਲੀਡਰਸ ਲਈ ਸ਼ਾਹੀ ਖਾਣੇ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਪ੍ਰੈਜ਼ੀਡੈਂਟ ਗੁਰਸੇਵਕ ਜੀ ਵੱਲੋਂ ਸਭ ਸੇਵਕਾਂ ਅਤੇ ਲੀਡਰਸ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਤੇ Bishop Doctor Sukhdev Sandhu, Pastor Raj Sandhu, Bishop Balwinder John, Senior Pastor Samuel Gill ji, Pastor Chandra Shekhar, Pastor Supriya, Pastor Balwant Bunty, Pastor Gurvinder, Pastor Balwinder, Pastor Ranjit, Pastor Ankit, Pastor Ranjit Maqboolpura, Director Pastor Navjot Gill, Pastor Surjit Jhabal, Pastor Bholi, Pastor Tejpal, Pastor Rajpal, Pastor Stephen, Pastor Gulshan, Pastor Rajwinder, Pastor Raunak Firozpur, Vice ਪ੍ਰਧਾਨ ਗੁਰਦੀਪ ਵੂਮੈਨ, ਪ੍ਰਧਾਨ ਲਵਲੀ, ਮੈਂਬਰ ਕਮੇਟੀ ਵਰਿੰਦਰ, ਕੁਲਦੀਪ ਤੇ ਸਾਰੀ ਟੀਮ, ਪ੍ਰਧਾਨ ਅਵਤਾਰ ਜੀ, ਪ੍ਰਧਾਨ ਯਸ਼ਪਾਲ ਮਸੀਹ, ਪ੍ਰਧਾਨ ਬੰਟੀ ਅਜਨਾਲਾ, ਪ੍ਰਧਾਨ ਪਦਮ ਐਂਥਨੀ, ਡਾਨੀਅਲ ਟਰਾਂਸਪੋਰਟ, ਪ੍ਰਧਾਨ ਜਸਪਾਲ ਮਸੀਹ ਮੌਕੇ ਤੇ ਮੌਜੂਦ ਸਨ।
ਹਾਂਜੀ ਪ੍ਰਧਾਨ ਜੀ, ਸਭ ਤੋਂ ਪਹਿਲਾਂ ਸੱਚ ਦੀ ਆਵਾਜ਼ ਪੂਰੀ ਟੀਮ ਵੱਲੋਂ ਮੈਂ ਤੁਹਾਨੂੰ ਅੱਜ ਦੇ ਇਸ ਮੁਬਾਰਕ ਦਿਨ ਦੀਆਂ, ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਆ ਆਪਣੇ ਜਨਮ ਦਿਨ ਨੂੰ ਅਲੱਗ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਆ, ਪਰ ਅੱਜ ਦੇ ਦਿਨ ਇੱਥੇ ਦੇਖਿਆ ਗਿਆ ਕਿ ਤੁਸੀਂ ਰਾਜਨੀਤਿਕ ਪੱਖ ਰੱਖਦੇ ਹੋ, ਸਮਾਜਿਕ ਪੱਖ ਰੱਖਦੇ ਹੋ, ਪਰ ਫਿਰ ਵੀ ਤੁਸੀਂ ਇਸ ਜਨਮ ਦਿਨ ਨੂੰ ਪ੍ਰਭੂ ਯੀਸ਼ੂ ਮਸੀਹ ਦੀ ਮਹਿਮਾ ਦੇ ਵਿੱਚ, ਪਰਮੇਸ਼ਵਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਇਹਨੂੰ ਮਨਾਇਆ ਹੈ। ਕਿਵੇਂ ਇਹਨੂੰ ਦੇਖਦੇ ਹੋ?
ਸਭ ਤੋਂ ਪਹਿਲਾਂ ਨਵਜੋਤ ਜੀ, ਮੈਂ ਧੰਨਵਾਦ ਕਰਦਾ ਖੁਦਾਵੰਦ ਖੁਦਾ ਪ੍ਰਭੂ ਯੀਸ਼ੂ ਮਸੀਹ ਜੀ ਦਾ, ਜਿਨ੍ਹਾਂ ਸਾਰੇ ਰੱਬ ਵਰਗੇ ਸਰੋਤਿਆਂ ਦੇ ਨਾਲ ਮਿਲਾਇਆ, ਔਰ ਧੰਨਵਾਦ ਕਰਦਾ ਤੁਹਾਡੇ Sach Di Awaaz Channel ਦਾ, ਨਵਜੋਤ ਗਿੱਲ ਜੀ, ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਧੰਨਵਾਦ ਕਰਦਾ ਮੈਂ ਪ੍ਰੋਫਟ ਬਜਿੰਦਰ ਮਿਨਿਸਟਰੀ ਦਾ, ਜਿਨ੍ਹਾਂ ਦੇ ਪ੍ਰੈਜ਼ੀਡੈਂਟ ਸਾਡੇ ਵਿਚਕਾਰ ਨੇ, ਔਰ ਜਿੰਨੇ ਵੀ ਪ੍ਰੈਜ਼ੀਡੈਂਟ, ਪ੍ਰਧਾਨ ਔਰ ਲੀਡਰ ਸਾਹਿਬਾਨ ਕ੍ਰਿਸਚਨ ਕਮਿਊਨਿਟੀ ਤੋਂ ਪਹੁੰਚੇ ਨੇ। ਭਾਜੀ ਜਸਪਾਲ ਜੀ ਪਹੁੰਚੇ ਨੇ ਅੰਮ੍ਰਿਤਸਰ ਤੋਂ, ਡੈਨੀਅਲ ਟਰਾਂਸਪੋਰਟ ਵਾਲੇ ਪਹੁੰਚੇ ਨੇ, ਬ੍ਰਦਰ ਮੇਰੇ, ਇਹਨਾਂ ਨੇ ਆਪਣਾ ਪਿਆਰ ਜਤਾਇਆ ਹੈ। ਮੈਂ ਸਾਰਿਆਂ ਦਾ ਆਪਣੀ Hosanna punjabi ministries ਵੱਲੋਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਖੁਦਾ ਇਹਨਾਂ ਨੂੰ ਹੋਰ ਵੀ ਬਹੁਤ ਸਾਰੀਆਂ ਆਸ਼ੀਸ਼ਾਂ ਔਰ ਬਰਕਤਾਂ ਦੇਵੇ।
ਅਲੱਗ ਤਰੀਕੇ ਦੇ ਨਾਲ ਲੋਕੀ ਜਨਮ ਦਿਨ ਮਨਾਉਂਦੇ, ਕੋਈ ਲੋਕੀ ਬਾਰ ਵਿੱਚ ਜਾਂਦੇ ਨੇ, ਕਲੱਬਾਂ 'ਚ ਜਾਂਦੇ ਨੇ ਔਰ ਆਪਣੀ ਮੌਜ ਮਸਤੀ ਦੇ ਨਾਲ ਉਸ ਜਨਮ ਦਿਨ ਨੂੰ ਸੈਲੀਬ੍ਰੇਟ ਕਰਦੇ ਨੇ। ਕੀ ਉਹਨਾਂ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ ਕਿ ਜਿਵੇਂ ਅੱਜ ਤੁਸੀਂ ਪ੍ਰਭੂ ਯੀਸੂ ਮਸੀਹ ਦੀ ਹਜ਼ੂਰੀ ਦੇ ਵਿੱਚ ਬੜੇ ਨਮਰ ਤਰੀਕੇ ਦੇ ਨਾਲ, ਸੰਜਮ ਦੇ ਨਾਲ ਇਸ ਜਨਮ ਦਿਨ ਨੂੰ ਮਨਾਇਆ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਤਮਾਮ ਲੋਕਾਂ ਨੂੰ?
ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹਾਂਗਾ, ਪ੍ਰਭੂ ਯਿਸੂ ਮਸੀਹ ਦਾ ਮੈਂ ਧੰਨਵਾਦ ਕਰਦਾ। ਮੈਂ ਨਵਜੋਤ ਗਿੱਲ ਜੀ, ਤੁਹਾਡੇ ਚੈਨਲ ਦੇ ਮਾਧਿਅਮ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਮੇਰਾ ਜੀਵਨ ਪਹਿਲਾਂ ਜੋ ਸੀ ਬਹੁਤ ਹੀ ਖਰਾਬ ਸੀ। ਉਹ ਮੈਂ ਧੰਨਵਾਦ ਕਰਦਾ ਬਿਸ਼ਪ ਡਾਕਟਰ ਸੁਖਦੇਵ ਜੀ, Hosanna punjabi ministries ਦੇ ਜੋ ਸਥਾਪਕ ਨੇ, ਇਹਨਾਂ ਦੀ ਸੋਚ ਦੇ ਮੁਤਾਬਿਕ ਜਿਸ ਤਰ੍ਹਾਂ ਸਾਨੂੰ ਗਾਈਡ ਕਰਦੇ ਨੇ ਔਰ ਪ੍ਰਭੂ ਯਿਸੂ ਮਸੀਹ ਦੇ ਹਰ ਵਚਨ ਦੇ ਨਾਲ ਜੋੜਦੇ ਨੇ, ਇਹਨਾਂ ਨੇ ਸਾਨੂੰ ਸਿਖਾਇਆ। ਮੈਂ ਪਹਿਲਾਂ ਨਵਜੋਤ ਜੀ ਔਰ ਪੂਰੀ ਆਈ ਟੀਮ ਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਪਹਿਲਾਂ ਸੈਲੀਬ੍ਰੇਟ ਬਰਥਡੇ ਦਾ ਬਾਹਰ ਹੀ ਪੱਬਾਂ ਕਲੱਬਾਂ ਦੇ ਵਿੱਚ ਔਰ out of state, out of country ਦੇ ਵਿੱਚ ਕਰਦਾ ਸੀ। ਮੈਂ ਖੁਦਾਵੰਦ ਖੁਦਾ ਦਾ ਸ਼ੁਕਰ ਕਰਦਾ ਕਿ ਅੱਜ ਉਹਨਾਂ ਸਾਰੀਆਂ ਚੀਜ਼ਾਂ ਤੋਂ ਮੈਂ ਆਜ਼ਾਦ ਹਾਂ ਔਰ ਬਾਹਰ ਹਾਂ, ਖੁਦਾ ਦੇ ਦਾਸਾਂ ਦੇ ਨਾਲ ਔਰ ਤੁਹਾਡੇ ਸਾਰੇ ਭਰਾਵਾਂ ਦੇ ਨਾਲ ਔਰ ਲੀਡਰ ਸਾਹਿਬਾਨਾਂ ਦੇ ਨਾਲ ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਦੇ ਵਿੱਚ ਮਨਾ ਰਿਹਾ। ਮੈਂ ਬਹੁਤ ਖੁਸ਼ ਹਾਂ।
ਅੱਛਾ, ਅਸੀਂ ਜਾਣਨਾ ਚਾਹਾਂਗੇ ਕਿ ਉਹ ਜ਼ਿੰਦਗੀ ਜ਼ਿਆਦਾ ਵਧੀਆ ਸੀ ਜਿਹਦੇ ਵਿੱਚ ਤੁਸੀਂ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਦੇ ਨਾਲ ਅਲੱਗ ਤਰੀਕੇ ਦੇ ਨਾਲ ਬੈਠ ਕੇ ਕਲੱਬਾਂ ਦੇ ਵਿੱਚ, ਕਿ ਜਾਂ ਇਹ ਜ਼ਿੰਦਗੀ ਜਿਹੜੀ ਜ਼ਿਆਦਾ ਤੁਹਾਨੂੰ ਵਧੀਆ ਲੱਗੀ ਆ ਔਰ ਅੱਜ ਤੁਸੀਂ ਖੁਦਾ ਦੇ ਦਾਸਾਂ ਦੇ ਨਾਲ, ਪਰਮੇਸ਼ਵਰ ਦੇ ਲੋਕਾਂ ਨਾਲ ਮਿਲ ਕੇ ਅੱਜ ਦੇ ਜਨਮ ਦਿਨ ਨੂੰ ਇਸ ਮਿਨਿਸਟਰੀ ਦੇ ਵਿੱਚ ਮਨਾਇਆ ਹੈ, ਕਿਵੇਂ ਦਾ ਮਹਿਸੂਸ ਹੋਇਆ ਔਰ ਕਿੱਦਾਂ ਦੀ ਇਹ ਜ਼ਿੰਦਗੀ, ਇਹ ਵਧੀਆ ਜਾਂ ਉਹ ਪਹਿਲਾਂ ਵਾਲੀ ਸੀ?
ਮੇਰੇ ਬ੍ਰਦਰ ਜੀ, ਮੈਂ ਦੱਸ ਦੇਣਾ ਚਾਹੁੰਦਾ ਕਿ ਜੋ ਉਹ ਜ਼ਿੰਦਗੀ ਸੀ, ਉਹ ਪੱਬਾਂ ਕਲੱਬਾਂ ਦੇ ਵਿੱਚ, ਉਹ ਨਸ਼ੇ ਦੇ ਵਿੱਚ ਜ਼ਿੰਦਗੀ ਬਿਤਾਉਣ ਨਾਲੋਂ ਅੱਜ ਜੋ ਸਾਨੂੰ ਮੇਰੇ ਸੰਤ ਜੀ ਸਿਖਾਉਂਦੇ ਨੇ, ਮੇਰੇ ਨਾਲ ਖੜੇ ਨੇ ਬਿਸ਼ਪ ਡਾਕਟਰ ਸੁਖਦੇਵ ਜੀ, ਔਰ ਇਹ ਆਤਮਿਕ ਬਾਰੇ ਸਾਨੂੰ ਜੋੜਦੇ ਨੇ ਔਰ ਆਤਮਿਕ ਬਾਰੇ ਦੱਸਦੇ ਨੇ, ਹਰ ਇੱਕ ਵਚਨ ਦੇ ਨਾਲ ਜੋੜਦੇ ਨੇ। ਅੱਜ ਮੈਂ ਖੁਦਾਵੰਦ ਖੁਦਾ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦਾ ਔਰ ਸ਼ੁਕਰ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਸਭ ਕੁਝ ਸਿਖਾਇਆ ਔਰ ਆਸ਼ੀਸ਼ਾਂ ਔਰ ਬਰਕਤਾਂ ਦਿੱਤੀਆਂ ਨੇ। ਉਸ ਜ਼ਿੰਦਗੀ ਦੇ ਨਾਲੋਂ ਅੱਜ ਵਾਲੀ ਜ਼ਿੰਦਗੀ ਜਿਹੜੀ ਮੇਰੀ ਸਕੂਨ ਦੀ ਹੈ, ਉਹ ਜ਼ਿੰਦਗੀ ਦੇ ਵਿੱਚ ਮੈਂ ਨਵਜੋਤ ਸਿੱਧੂ ਜੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਬਹੁਤ ਜ਼ਿਆਦਾ ਪੈਸਾ ਵੀ ਕਮਾਇਆ, ਦੌਲਤ ਸ਼ੋਹਰਤ ਵੀ ਕਮਾਈ, ਪਰ ਸਕੂਨ ਨਹੀਂ। ਮੈਂ ਇੱਕ ਦਿਨ ਵੀ ਆਪਣੇ ਘਰ ਦੇ ਵਿੱਚ ਸੌ ਨਹੀਂ ਸਕਦਾ। ਉਹ ਅੱਜ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦਾ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਹਰ ਇੱਕ ਸੈਲੀਬ੍ਰੇਟ ਗੁਜ਼ਾਰਦਾ, ਪੂਰਾ ਸਮਾਂ ਪਰਿਵਾਰ ਨੂੰ ਦੇਣਾ ਔਰ ਤੁਹਾਡੇ ਰੱਬ ਵਰਗੇ ਸਰੋਤਿਆਂ ਦੇ ਨਾਲ ਗੁਜ਼ਰਦਾ।
ਨਹੀਂ ਤੇ ਇੱਕ ਮਿੰਟ ਵੀ ਮੈਂ ਇੱਕ ਜਗ੍ਹਾ ਤੇ ਨਹੀਂ ਸੀ ਰੁਕਦਾ। ਤੁਹਾਨੂੰ ਔਰ ਮੇਰੇ ਤੋਂ ਜ਼ਿਆਦਾ ਪਤਾ ਹੋਣਾ ਚਾਹੀਦਾ ਕਿ ਜਦੋਂ ਪੁਲਿਸ ਪ੍ਰਸ਼ਾਸਨ ਪਿੱਛੇ ਲੱਗਾ ਹੋਵੇ ਤੇ ਕਿਤੇ ਰੁਕ ਸਕਦੇ ਆਪਾਂ?
ਜੀ, ਜੀ।
ਖੁਦਾ ਦਾ ਧੰਨਵਾਦ ਕਰਦਾ, ਅੱਜ ਮੈਂ 24 ਘੰਟੇ ਪ੍ਰਭੂ ਯਿਸੂ ਮਸੀਹ ਜੀ ਦੀ Hosanna punjabi ministry ਦੀ ਸੇਵਾ ਕਰਦਾ।
ਲਾਸਟ ਵਿੱਚ ਪੁੱਛਣਾ ਚਾਹਾਂਗੇ ਕਿ ਜਿੰਨੇ ਤਮਾਮ ਪਰਮੇਸ਼ਵਰ ਦੇ ਖਾਦਮ ਆਏ ਨੇ, ਸੇਵਕ ਖੁਦਾ ਦੇ, ਇਸ ਜਗ੍ਹਾ ਤੇ ਤੁਹਾਡੀ ਖੁਸ਼ੀ ਦੇ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਦੇ ਸਬੰਧ ਦੇ ਵਿੱਚ?
ਜਿੰਨੇ ਵੀ ਖੁਦਾ ਦੇ ਖਾਦਮ ਪਹੁੰਚੇ ਨੇ, ਮੈਂ ਹੱਥ ਜੋੜ ਕੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਉਹਨਾਂ ਨੇ ਅੱਜ ਦਿਖਾਇਆ ਹੈ ਕਿ ਸਾਡੀ ਮਿਨਿਸਟਰੀ ਦੇ ਨਾਲ ਔਰ ਤੁਹਾਡੇ ਬ੍ਰਦਰ ਗੁਰਸੇਵਕ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਹਾਲੇਲੂਇਆ।
ਬਿਸ਼ਪ ਸਾਡੇ ਵਿੱਚ ਸੁਖਦੇਵ ਸੰਧੂ ਜੀ ਇਸ ਜਗ੍ਹਾ ਤੇ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ।
ਸਾਰਿਆਂ ਨੂੰ ਬਹੁਤ ਸਾਰਾ ਪਿਆਰ ਔਰ ਖੁਦਾਵੰਦ ਯਿਸੂ ਮਸੀਹ ਦੇ ਨਾਮ 'ਚ ਮੈਂ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦਾ। ਉਸ ਬਾਪ ਨੂੰ ਕਿੰਨੀ ਖੁਸ਼ੀ ਹੋਣੀ ਚਾਹੀਦੀ ਜਿਹਦਾ ਬੱਚਾ ਵਧੇ,
ਜੀ।
ਉਹਨੂੰ ਸ਼ੋਭਾ ਮਿਲੇ, ਉਹਨੂੰ ਇੱਜ਼ਤ ਮਿਲੇ, ਉਹਨੂੰ ਇੰਨੇ ਪਿਆਰ ਕਰਨ ਵਾਲੇ ਲੋਕ ਮਿਲਣ ਔਰ ਉਹ ਸਹੀ ਰਸਤੇ ਦੇ ਉੱਤੇ ਚੱਲੇ। ਉਸ ਬਾਪ ਨੂੰ ਕਿੰਨੀ ਖੁਸ਼ੀ ਹੁੰਦੀ ਹੈ। ਤਾਂ ਸੋਚੋ, ਜੇ ਸੰਸਾਰਿਕ ਬਾਪ ਨੂੰ ਇੰਨੀ ਖੁਸ਼ੀ ਹੁੰਦੀ ਹੈ ਤੇ ਅਸੀਂ ਆਤਮਿਕ ਆਗੂ ਹਾਂ, ਸਾਨੂੰ ਕਿੰਨੀ ਹੋਏਗੀ। ਤੇ ਮੈਂ ਇਸ ਚੀਜ਼ 'ਚ ਆਨੰਦ ਹਾਂ ਕਿ ਜਿਹੜਾ ਕੰਮ ਇਹਨੂੰ ਦਿੱਤਾ ਗਿਆ, ਉਸ ਕੰਮ ਨੂੰ ਇਹ ਪੂਰਾ ਕਰ ਰਿਹਾ। ਔਰ ਅੱਜ ਜੋ ਪ੍ਰਤਾਪ ਪਰਮੇਸ਼ਰ ਦਾ ਲੱਭਦਾ ਹੈ, ਖੁਦਾ ਦਾ ਮੈਂ ਸ਼ੁਕਰ ਕਰਦਾ। ਔਰ ਜਿੰਨੀ ਵੀ ਟੀਮ ਗੁਰਸੇਵਕ ਦੇ ਨਾਲ ਕੰਮ ਕਰ ਰਹੀ ਹੈ, ਇਹ ਸਾਰੇ ਇਹਨੂੰ ਪਿਆਰ ਕਰਦੇ ਨੇ ਔਰ ਸਾਰਿਆਂ ਨੇ ਸਹਿਯੋਗ ਦੇ ਨਾਲ ਹੀ ਅਸੀਂ ਧੰਨਵਾਦ ਕਰ ਪਾਏ। ਤਾਂ ਮੈਂ ਗੁਰਸੇਵਕ ਨੂੰ ਆਸ਼ੀਰਵਾਦ ਦੇਣਾ, ਹੋਰ ਤਰੱਕੀ ਕਰੇ। ਅੱਜ ਜੇਕਰ ਇੱਥੇ 500 ਜੀ ਆਇਆ ਹੈ ਤੇ ਅਗਲੀ ਵਾਰ 1500 ਬੰਦਾ, 1500 ਖੁਦਾ ਦਾ ਦਾਸ ਇਸ ਜਗ੍ਹਾ ਤੇ ਆਵੇ। ਖੁਦਾ ਇਸ ਨੂੰ ਇਸ ਯੋਗ ਬਣਾਵੇ।
ਸਭ ਤੋਂ ਪਹਿਲਾਂ ਮੈਂ ਉਸ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦਾ ਹਾਂ ਜੋ ਅੱਜ ਸਾਨੂੰ ਸਾਰਿਆਂ ਨੂੰ ਇਹ ਸਮਾਂ ਦਿੱਤਾ ਹੈ। ਮੇਰੇ ਵੀਰ ਗੁਰਸੇਵਕ ਜੀ, ਜੋ ਕਿ ਹੋਸਨਾ ਮਿਨਿਸਟਰੀ ਸਾਡੇ ਬਿਸ਼ਪ ਸੁਖਦੇਵ ਜੀ ਦੇ ਚਰਚ ਦੇ ਪ੍ਰਧਾਨ ਵੀ ਨੇ ਔਰ ਮਿਨਿਸਟਰੀ ਦੇ ਪ੍ਰਧਾਨ ਗੁਰਸੇਵਕ ਜੀ ਨੇ, ਔਰ ਉਹਨਾਂ ਦੇ ਜਨਮ ਦਿਨ ਤੇ ਮੈਂ ਇੱਥੇ ਪੁੱਜ ਕੇ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਦੇਣ ਆਇਆ ਔਰ ਮੈਂ ਪਰਮੇਸ਼ਰ ਅੱਗੇ ਇਹੋ ਹੀ ਅਰਦਾਸ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਲੰਮੀ ਉਮਰ ਬਖਸ਼ੇ ਔਰ ਨਵਾਂ ਵਰਸ਼ ਜਿਹੜਾ ਇਹਨਾਂ ਨੂੰ ਪਰਮੇਸ਼ਰ ਨੇ ਬਖਸ਼ਿਆ ਹੈ, ਇਹ ਚੜ੍ਹਦੀ ਕਲਾ 'ਚ ਰੱਖੇ। ਇਹਨਾਂ ਸਾਰਿਆਂ ਨੂੰ ਪ੍ਰਭੂ ਯਿਸੂ ਦਾ ਨਾਮ ਪਿਆਰ।
ਬਹੁਤ ਬਹੁਤ ਧੰਨਵਾਦ ਜੀ, thank you.